ਕਦੇ ਕਦਾਈ ਨਿਰਣੇ ਕਾਲਜੇ ਖਾ ਵੀ ਲੈਨੇ ਆ, ਕੂਲ ਲਿਪ ਜੀ ਮਿੱਤਰੋ ਕਦੇ ਕਦੇ ਲਾ ਵੀ ਲੈਨੇ ਆ। ਕਰਦੇ ਆ ਤੁਸੀਂ ਖਚਰੇ ਵਾਲੇ ਹੋ, ਤੁਸੀਂ ਕਾਰਾਂ ਵਾਲੇ ਹੋ, ਅਸੀਂ ਟਰੱਕਾਂ ਵਾਲੇ ਆ, ਤੁਸੀਂ ਕਾਰਾਂ ਵਾਲੇ ਹੋ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਡੀ ਇੱਕ ਨਵੀਂ ਵੀਡੀਓ ਵਿੱਚ, ਜਿਸ ਵਿੱਚ ਗੱਲ ਕਰਾਂਗੇ ਬਾਈ ਬੱਬੂ ਮਾਨ ਜੀ ਦੀ ਆਈ ਐਲਬਮ ਵੈਲੀ ਲਾਣੇ ਬਾਰੇ। 29 ਮਾਰਚ ਨੂੰ ਰਿਲੀਜ਼ ਹੋਈ ਐਲਬਮ ਹੁਣ ਤੱਕ ਆਈਟਿਊਨ ਚਾਰਟਸ ਉੱਤੇ ਨੰਬਰ 1 ਟ੍ਰੈਂਡਿੰਗ ਕਰ ਰਹੀ ਹੈ ਤੇ ਇਹ ਕੱਟੜ ਮੀਡੀਆ ਦਾ ਕਮਾਲ ਹੈ ਕਿ ਬਿਨਾਂ ਕਿਸੇ ਅਨਾਉਂਸਮੈਂਟ ਅਤੇ ਬਿਨਾਂ ਕਿਸੇ ਪ੍ਰਮੋਸ਼ਨ ਤੋਂ ਬਾਈ ਜੀ ਦੀ ਐਲਬਮ ਹਰ ਪਲੇਟਫਾਰਮ ਉੱਤੇ ਵਧੀਆ ਕਰ ਰਹੀ ਹੈ। ਤੇ ਬੱਬੂ ਮਾਨ ਬਾਈ ਜੀ ਨਾਲ ਇੱਕ ਹੋਰ ਕੰਟਰੋਵਰਸੀ ਜੁੜ ਰਹੀ ਹੈ, ਜਿਹੜਾ ਕਿ ਖਾਲਸਾ ਕਾਲਜ ਚੰਡੀਗੜ੍ਹ ਵਿਖੇ ਉਹਨਾਂ ਨੇ ਇੱਕ ਗਾਣਾ ਗਾਇਆ ਸੀਗਾ, ਕੂਲ ਲਿਪ ਵੀ ਲਾ ਲੈਂਦੇ ਆ, ਤੇ ਇਹ ਵੀਡੀਓ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ, ਪਰ ਬੱਬੂ ਮਾਨ ਬਾਈ ਜੀ ਨੇ ਕਿਸੇ ਵੀ ਨਸ਼ੇ ਨੂੰ ਪ੍ਰਮੋਟ ਨਹੀਂ ਕੀਤਾ, ਸਗੋਂ ਇੱਕ ਤੁਕ ਹੀ ਜੋੜੀ ਹੈ। ਤੇ ਆਓ ਵੇਖਦੇ ਹਾਂ ਬਾਈ ਦੀਆਂ ਕੁਝ ਵੀਡੀਓ ਖਾਲਸਾ ਕਾਲਜ ਦੀਆਂ।
ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀ ਆ, ਮੇਰੀ ਇੱਕ ਗੱਲ ਸੁਣਦਾ ਜਾਈ ਓਏ, ਉਹ ਪਿੰਡ ਪੈਰਾ ਲੱਗਦਾ। ਓਹ ਆਹੋ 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 ਆਹੋ। ਓਏ ਰਾਤੀ ਮਿਲਣ ਨਾ ਆਈ ਓਏ, ਉਹ ਪਿੰਡ ਪੈਰਾ ਲੱਗਦਾ, ਐਵੇਂ ਨਾ ਵੱਟਿਆ ਜਾਈ ਓਏ, ਉਹ ਪਿੰਡ ਪੈਰਾ ਲੱਗਦਾ। ਤੁਰਦੀਆਂ ਲੱਕ ਲਚਕਾ ਲਚਕਾ ਕੇ, ਹੱਸਦੀਆਂ ਮੁੰਡੇ ਪਿੱਛੇ ਲਾ ਕੇ, 24 ਘੰਟੇ ਕਾਰਾਂ ਦੇ ਵਿੱਚ ਚੜ੍ਹਦੀ ਉਤਰਦੀ ਰਹਿੰਦੀ। ਇਹਨਾਂ ਕੁੜੀਆਂ ਦੀ ਅੱਖ ਮੁੰਡਿਆਂ ਵਿੱਚ ਰਹਿੰਦੀ ਓਏ, ਇਹਨਾਂ ਕੁੜੀਆਂ ਦੀ ਅੱਖ ਮੁੰਡਿਆਂ ਵਿੱਚ ਰਹਿੰਦੀ, ਇਹਨਾਂ ਕੁੜੀਆਂ ਦੀ।
ਜਿੰਨਾ ਵਕਤ ਸਮਾਜਿਕ ਮੀਡੀਆ ਤੇ ਲਾਉਂਦੇ ਆ ਨਾ, ਓਨਾ ਕਿਤਾਬਾਂ ਤੇ ਲਾਓ। ਜ਼ਿੰਦਗੀ 'ਚ ਅੱਗੇ ਬਹੁਤ ਲੋੜ ਪੈਣੀ ਹੈ ਗੱਲਾਂ ਦੀ। ਗੱਲਾਂ ਉਹਦੇ ਕੋਲ ਆ ਜਿਹਦੇ ਕੋਲ ਕਿਤਾਬਾਂ ਹੈ। ਨੈਟ ਦੇਖੋਗੇ, ਫਿਰ ਨੈਟ ਵਰਗੀਆਂ ਗੱਲਾਂ ਕਰੋਗੇ। ਨੈਟ ਤੇ 90% ਚਵਲਾਂ ਹੁੰਦੀਆਂ, ਸਿਰੇ ਦੀਆਂ ਚਵਲਾਂ ਚਵਲਾਂ, ਔਰ ਹਰ ਬੰਦਾ ਸਵਾਲ ਕਰਦਾ ਹੈ, ਪਰ ਗੁਰੂ ਸਾਹਿਬ ਕਹਿੰਦੇ ਵੀ ਜਵਾਬ ਉਹੀ ਦੇ ਸਕਦਾ ਜਿਹੜਾ ਸਮਰੱਥ ਹੈ, ਜਾਂ ਸਵਾਲ ਉਹੀ ਕਰ ਸਕਦਾ ਜਿਹੜਾ ਸਮਰੱਥ ਹੈ। ਐਵੇਂ ਹਰ ਤੀਜਾ ਟਟਪੂੰਜੀਆ ਉੱਠ ਕੇ ਸਵਾਲ ਕਰਦਾ, ਹਰ ਬੰਦੇ ਨੂੰ ਬੱਬੂ ਮਾਨ ਯਾਦ ਆਉਂਦਾ। 10 ਸਾਲ ਹੋ ਗਏ ਮੈਂ ਚੁੱਪ ਹਾਂ। ਸੋ ਨੈਟ ਵਾਲੀਆਂ ਬੱਕਰੀਆਂ ਨੂੰ ਬੇਨਤੀ ਹੈ, ਮੇਰਾ ਵੀਰ ਨਾ ਬੁਲਾਓ ਮੈਨੂੰ, ਜਿੱਦਣ ਬੋਲਣ ਲੱਗ ਕੇ ਰੋਕਣਾ ਹੈ ਨਹੀਂ ਮੈਂ ਫਿਰ। 1 2 1 ਚੱਕ।